ਅੱਗ ਬੁਝਾਉਣ ਦੀ ਪੂਰੀ ਜਿਹੜੀ ਕੋਸ਼ਿਸ਼ ਆ ਇਹ ਕੀਤੀ ਜਾ ਰਹੀ ਆ।
ਪਾਣੀ ਚਲਾਓ, ਜਲਦੀ ਜਲਦੀ ਜਲਦੀ। ਥੱਲੇ ਬਹਿ, ਥੱਲੇ ਬਹਿ ਜਾ, ਥੱਲੇ ਬਹਿ ਜਾ। ਸਿਲੰਡਰ ਹੈਗਾ ਅੰਦਰ? ਹੋ ਸਕਦਾ, ਹੋ ਸਕਦਾ। ਵੀਡੀਓ ਬਣਾ ਦੇ ਵੀਡੀਓ। ਥੱਲੇ ਆਇਆ ਬਣਾਉਂਦੇ ਆਜੋ ਤੁਸੀਂ ਥੱਲੇ ਆਜੋ, ਥੱਲੇ ਆਜੋ।
ਬਣਾਉਣ ਡਿਆ ਮੈਂ ਸਾਰੀ।
ਪਾਣੀ ਆ ਗਿਆ, ਪਾਣੀ ਆ ਗਿਆ, ਮੈਂ ਫੜ ਕੇ ਰੱਖੋ।
ਅ, ਮੇਰਾ ਨਾਮ ਅਮਨ ਪੰਧੇਰ ਹੈ ਜੀ, ਮੈਂ ਗ੍ਰੀਨਫੀਲਡ ਰੈਜ਼ੀਡੈਂਟ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ ਹਾਂ। ਤੇ ਅ, ਸਾਨੂੰ ਇਹ ਰਾ- ਅ, ਮਤਲਬ ਕਾਲ ਆਈ ਸੀ ਕਲੋਨੀ ਦੇ ਵਿੱਚੋਂ ਵੀ ਇਦਾਂ ਬਾਹਰ ਧੂੰਆਂ ਨਿਕਲਦਾ ਵੇਖਦਾ ਪਿਆ ਸੀ ਸਾ- ਲਾਗੇ ਜਾ ਕੇ ਸਾਰਿਆਂ ਨੇ ਜਦੋਂ ਦੇਖਿਆ ਉਹ ਸਾਨੂੰ ਕਾਲ ਆਈ ਤੇ ਅਸੀਂ ਤੁਰੰਤ ਜਦੋਂ ਪਹੁੰਚੇ ਇੱਥੇ ਤੇ ਫਾਇਰ ਬ੍ਰਿਗੇਡ ਨੂੰ ਕਾਲ ਕੀਤੀ। ਚਲੋ ਫਾਇਰ ਬ੍ਰਿਗੇਡ ਵੀ ਵਿਦਇਨ ਦਸ ਤੋਂ ਪੰਦਰਾਂ ਮਿੰਟਾਂ ਦੇ ਵਿੱਚ, ਹਾਰਡਲੀ ਵੀਹ ਮਿੰਟ ਲੱਗੇ ਹੋਣਗੇ, ਉਹ ਆ ਗਏ ਤੇ ਉਹਨਾਂ ਨੇ ਆਣ ਕੇ ਆਪਣੀ ਕਾਰਵਾਈ ਸ਼ੁਰੂ ਕਰਤੀ ਹੈ ਜੀ।
ਸਰ, ਅੱਗ ਲੱਗਣ ਦਾ ਕਾਰਨ ਪਤਾ ਲੱਗਾ ਕਿ?
ਅਜੇ ਫਿਲਹਾਲ ਅੱਗ ਲੱਗਣ ਦਾ ਕੋਈ ਕਾਰਨ ਨਹੀਂ ਜੇ ਪਤਾ ਚੱਲਿਆ ਕਿ ਕੀ ਕਾਰਨ ਹੈ, ਲੇਕਿਨ ਚਲੋ ਹੁਣ ਇਹ ਅ, ਦੇਖਦੇ ਆ ਕਿ ਕਿਆ- ਫਿਲਹਾਲ ਇਹ ਘਰ ਅ, ਉੱਪਰ ਕੋਈ ਰਹਿ ਰਹਿ ਨਹੀਂ ਰਿਹਾ ਸੀਗਾ, ਮਤਲਬ ਜਿਹੜੇ ਘਰ ਦੇ ਮਾਲਕ ਸੀਗੇ ਉਹ ਫਿਲਹਾਲ ਇੱਥੇ ਨਹੀਂ ਹੈਗੇ ਸੀ, ਉਹ ਫੋਰਨ ਗਏ ਹੋਏ ਆ ਤੇ ਥੱਲੇ ਕਿਰਾਏਦਾਰ ਰਹਿੰਦੇ ਸੀਗੇ, ਉਹ ਬਾਹਰ ਆ ਚੁੱਕੇ ਸੀਗੇ ਅੱਗ ਲੱਗਣ ਤੋਂ ਪਹਿਲਾਂ।
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਕੋਈ ਹੋਇਆ?
ਮਤਲਬ ਜਦੋਂ ਵੀ ਉਹਨਾਂ ਨੇ ਦੇਖਿਆ ਵੀ ਅੱਗ ਲੱਗਦੀ ਲੱਗੀ ਹੋਈ ਆ, ਉਹ ਬਾਹਰ ਆ ਗਏ ਸੀਗੇ।
ਸਰ, ਹੁਣ ਅੱਗ ਤੇ ਕਾਬੂ ਉਹਨਾਂ ਵੱਲੋਂ ਪਾਇਆ ਗਿਆ ਜੀ?
ਹਾਂਜੀ।
ਅੱਗ ਤੇ ਕਾਬੂ ਉਹਨਾਂ ਵੱਲੋਂ ਪਾਇਆ ਗਿਆ ਜੀ?
ਆ ਫਿਲਹਾਲ ਟਰਾਈ ਕਰਦੇ ਪਏ ਆ, ਲੇਕਿਨ ਅਜੇ ਵੀ ਅ, ਜਿੱਥੋਂ ਤੱਕ ਮੈਨੂੰ ਲੱਗਦਾ ਵਾ ਕਿ ਅ, ਅੱਗ ਅ, ਕਾਫੀ ਜ਼ਿਆਦਾ ਫੈਲ ਚੁੱਕੀ ਹੈ, ਜਿਹਦੇ ਕਾਰਨ ਟਾਈਮ ਲੱਗਦਾ ਪਿਆ ਵਾ। ਦੇਖੋ ਹੁਣ ਕੀ ਕਰਦੇ ਆ।
ਸੁਨੀਤਾ ਨਾਮ ਹੈ ਸਰ ਮੇਰਾ। ਅਸੀਂ ਰੈਂਟ ਤੇ ਰਹਿੰਦੇ ਇੱਥੇ ਤੇ ਅਸੀਂ ਦੁਪਹਿਰੇ ਸਾਨੂੰ ਇੰਟੀਮੇਟ ਕੀਤਾ ਗਿਆ ਕਿਸੇ ਲੇਡੀ ਵੱਲੋਂ। ਅਸੀਂ ਉਸ ਵੇਲੇ ਉਹਨਾਂ ਨੂੰ ਕਾਲ ਕੀਤੀ ਇਮੀਡੀਏਟਲੀ ਤੇ ਉਹ ਕੋਈ ਉਹਨਾਂ ਵੱਲੋਂ ਕੋਈ ਜ਼ਿਆਦਾ ਸੁਣਾਈ ਨਹੀਂ ਕੀਤੀ ਗਈ, ਕਿ ਉਹਨਾਂ ਨੂੰ ਲੱਗਾ ਵੀ ਥੋੜ੍ਹੀ ਬਹੁਤੀ ਹੋਏਗੀ ਤੇ ਸਾਰੇ ਵੀਡੀਓ ਵਗੈਰਾ ਬਣਾ ਕੇ ਭੇਜੀ ਆ। ਹੁਣ ਉਹਨਾਂ ਦੇ ਬ੍ਰਦਰ ਆਏ ਨੇ, ਉਹ ਲੜਕੇ ਦੇ ਮਾਮਾ ਤੇ ਮਾਮੀ ਆਏ ਨੇ। ਹੁਣ ਉਹਨਾਂ ਨੇ ਲੋਕ ਖੋਲ੍ਹਿਆ, ਦਰਵਾਜ਼ਾ ਨਹੀਂ ਖੋਲ੍ਹਣ ਦਿੱਤਾ ਉਹਨਾਂ ਨੇ।
ਸਰ, ਅੱਗ ਲੱਗਣ ਦਾ ਮੈਡਮ ਕੁਝ ਪਤਾ ਲੱਗਾ ਕਾਰਨ ਕਿੱਦਾਂ?
ਕੁਛ ਵੀ ਨਹੀਂ ਸਰ, ਠੀਕ ਠਾਕ ਹੈ, ਕੋਈ ਗੱਲ ਹੀ ਨਹੀਂ। ਅਸੀਂ ਆਪਣੇ ਰੂਮ 'ਚ ਬੈਠੇ ਹੋਏ ਸੀ।
ਅੱਗ ਤੇ ਬਹੁਤ ਪਹਿਲਾਂ ਹੀ ਕਾਬੂ ਪਾ ਲੈਣਾ।
ਹਾਂ ਸਰ, ਮੇਰਾ ਨਾਮ ਮਨਦੀਪ ਸਿੰਘ ਹੈ, ਵਲੰਟੀਅਰ ਆਫ ਸੇਵਾ ਸੁਸਾਇਟੀ ਫੈਰੋਗੇਟ ਢਾਬਸੀ ਰਾਮ। ਸਾਨੂੰ ਸਵਾ ਛੇ ਵਜੇ ਇਤਲਾਹ ਮਿਲੀ ਹੈ, ਗ੍ਰੀਨ ਫੀਲਡ ਮੰਦਰ ਦੇ ਕੋਲ ਇੱਕ ਘਰ ਦੇ ਵਿੱਚ ਅੱਗ ਲੱਗੀ ਹੈ। ਆ ਆ ਕੇ ਦੇਖਿਆ ਮੌਕੇ ਤੇ ਤੇ ਅੱਗ ਘਰ ਜਿਹੜਾ ਬੰਦ ਪਿਆ ਸੀ। ਆ ਕੇ ਮੌਕੇ ਤੇ ਦਰਵਾਜ਼ਾ ਤੋੜਿਆ, ਸਿਲੰਡਰ ਕੱਢੇ ਆ ਦੋ, ਤੀਜਾ ਹੁਣ ਕੱਢ ਕੇ ਲਿਆਂਦਾ। ਬੜੇ ਹੈਗਾ ਕਿ ਨੱਬੇ ਪਰਸੈਂਟ ਅੱਗ ਤੇ ਕੰਟਰੋਲ ਕਰ ਦਿੱਤਾ ਗਿਆ, ਦਸ ਕੁ ਪਰਸੈਂਟ ਰਹਿ ਗਿਆ, ਉਹ ਬਸ ਪੰਜ ਦਸ ਮਿੰਟ ਦੇ ਵਿੱਚ ਕੰਟਰੋਲ ਕਰ ਲਵਾਂਗੇ।
ਅੱਗ ਲੱਗਣ ਦਾ ਕਾਰਨ ਪਤਾ ਲੱਗਾ?
ਨਹੀਂ ਸਰ, ਕਾਰਨ ਨਹੀਂ ਅਜੇ ਕੋਈ ਮਾਲੂਮ ਹੋਇਆ।
ਸਰ, ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਮਾਲੀ ਆਇਆ ਸਰ, ਜਾਨੀ ਕੋਈ ਨਹੀਂ, ਜਾਨੀ ਦਾ ਬਚਾਇਆ ਦਾ।